ਉਏ ਇਸ ਇਖਿਆਦੀਰ ਐਸੀ ਜੇ ਇਸ ਵੇਲੇ ਅಶ್ವਜੀਤ ਸਾਹਿਬ ਆ ਰਹੀ ਹੈ ਤਾਂ ਦੇਖੋ ਆਪ ਉਸ ਬੰਦਾ ਇੱਕ ਮਹੌਲ ਜਿਹੜਾ ਬਹੁਤ ਸਾਫ਼ ਸੁਥਰਾ ਪਨਾਇਆ ਗਿਆ ਹਾਂਜੀ ਸਰ ਕੀ ਨਾਮ ਹੈ ਹਾਂਜੀ ਮੇਰਾ ਨਾਮ ਜਿੰਦਰ ਸਿੰਘ ਆ ਜੀ ਸੁਪਰੀਮ ਕੋਰਟ ਨਾਲ ਦਿੱਤੀ ਹੈ ਵੱਡੀ ਬੇਲ ਹੋ ਚੁੱਕੀ ਹੈ ਜੀ ਖੇਤ ਸਾਹਿਬ ਦੀ ਆਇਤੀ ਘਰ ਦੇ ਬਾਹਰ ਪੁੱਛਿਓ ਸਮਰਥਕਾਂ ਦੇ ਖੁਸ਼ੀ ਦੀ ਲਹਿਰ ਕੀ ਕੁਝ ਕਹਿਣਾ ਚਾਹੋਗੇ ਹਾਂਜੀ ਬਹੁਤ ਮਨ ਨੂੰ ਖੁਸ਼ੀ ਆ ਸੱਚੇ ਪਾਤਸ਼ਾਹ ਦੀ ਕਿਰਪਾ ਇਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ ਜੀ ਬੜਾ ਅਸੀਂ ਜਿਹੜਾ ਕਿਉਂਕਿ ਝੂਠੇ ਕੇਸ ਦੇ ਵਿੱਚ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨੂੰ ਡਰ ਕੀਤਾ ਹੈ ਇਹਨਾਂ ਨੇ ਤੇ ਅੱਜ ਮਹਾਰਾਜ ਦੀ ਕਿਰਪਾ ਕੀਤੀ ਹੈ ਸਚਾਈ ਦੀ ਜਿੱਤ ਹੋਈ ਹੈ ਇਹੋਨਾਂ ਦੀ ਬੇਹੋਲੀ ਬੜੀ ਖੁਸ਼ੀ ਹੈ ਜੀ ਲੱਡੂ ਵੱਡੇ ਯਾਰ ਜੱਫੀਆਂ ਪਾਈ ਜਣੇ ਬਿਲਕੁਲ ਜੀ ਬਿਲਕੁਲ ਜੀ ਸਾਰੇ ਆ ਰਹੇ ਭਾਂ ਬੜੀ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦੀ ਜਿੱਤ ਹੈ ਭਾਈ ਕੀ ਨਾਮ ਅਮਰਤਾ ਸਿੰਘ ਵਿਕਰਮ ਜੀਠੀ ਦੇ ਵੱਲੋਂ ਹੁਣ ਕੀ ਦੇ ਬੇਲ ਮਿਲ ਟੂ ਕੇ ਸੁਪਰੀਮ ਕੋਰਟ ਤੋਂ ਬੜੀ ਰਾਹਤ ਹੈ ਖੁਸ਼ੀ ਦੀ ਲਹਿਰ ਹੈ ਕਿ ਕੁਝ ਕਹਿਣਾ ਚਾਹੁੰਦਾ ਜੀ ਘਰ ਦੇ ਬਾਹਰ ਪੁੱਜੀ ਆ ਜੀ ਸਭ ਤੋਂ ਪਹਿਲਾਂ ਤੁਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਦਾ ਕੋਟਨ ਕੋਟ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਅੱਜ ਸੱਚ ਦੀ ਜਿੱਤ ਹੋਈ ਆ ਸਾਨੂੰ ਗੁਰੂ ਸਾਹਿਬ ਤੇ ਭਰੋਸਾ ਹੀ ਕਿਉਂਕਿ ਸਰਕਾਰਾਂ ਨੇ ਇਹ ਬਹੁਤ ਯੋਰ ਲਾਇਆ ਸਰਕਾਰਾਂ ਨੇ ਝੂਠੇ ਮਕਦਮੇ ਦਰਜ ਕਰਕੇ ਸਰਦਾਰ ਬਿਕਰਮ ਸਿੰਘ ਨੂੰ ਅੰਦਰ ਡੱਕਿਆ ਪਰ ਅੱਜ ਸੁਪਰੀਮ ਕੋਰਟ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਰਦਾਰ ਬਿਕਰਮ ਸਿੰਘ ਜੀਠੀਆਂ ਨੂੰ ਨਹੀਂ ਸੱਚ ਦੀ ਜਿੱਤ ਹੋਈ ਆ ਸੱਚ ਨੂੰ ਜਿਹੜਾ ਹਿਸਾਬ ਮਿਲਿਆ ਵਾ ਅਹੀਂ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦੇ ਤੇ ਬਹੁਤ ਖੁਸ਼ੀ ਦਾ ਮਾਹੌਲ ਆ ਵਰਕਰਾਂ ਦੀ ਸਾਰਿਆਂ ਚ ਇੱਕ ਦੂਜੇ ਦੇ ਭੈਣ ਭਰਾ ਮੂੰਹ ਮਿੱਠਾ ਕਰਾ ਕੇ ਤੇ ਖੁਸ਼ੀ ਸਾਂਝੀ ਕਰ ਰਹੇ ਆ ਤੇ ਅਹੀਂ ਸਰਦਾਰ ਦੇ ਮੀਠਿਆ ਸਾਹਿਬ ਦੇ ਘਰੇ ਆਏ ਆ ਬਾਕੀ ਹੁਣ ਹੋਰ ਸਮਰਥਕ ਆ ਰਹੇ ਆ ਜਿਨ੍ਹਾਂ ਜਿਨ੍ਹਾਂ ਨੂੰ ਫੋਨ ਸਾਡੇ ਫੋਨ ਵੀ ਲਗਾਤਾਰ ਵੱਜ ਰਹੇ ਆ ਵਧਾਈਆਂ ਮਿਲਣੀਆਂ ਨੇ ਪੂਰੇ ਪੰਜਾਬ ਚ ਕੀ ਪੂਰੇ ਦੇਸ਼ ਵਿਦੇਸ਼ ਚ ਇਸ ਚੀਜ਼ ਦਾ ਖੁਸ਼ੀ ਆ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੱਚ ਦੀ ਜਿੱਤ ਲਈ ਵੀ ਗਨੀ ਮਗੀਤੀ ਅੰਦਰ ਨੇ ਕਿ ਉਹ ਨਹੀਂ ਮੈਡਮ ਹੁਣੀ ਉੱਥੇ ਨੇ ਜੀ ਅੱਜ ਨਾਲ ਹੀ ਇੱਥੇ ਗਏ ਚੰਡੀਲੀ ਹੁਣੇ ਆ ਕਿਉਂਕਿ ਅੱਜ ਸੁਪਰੀਮ ਕੋਰਟ ਉੱਥੇ ਜਾਣਾ ਈ ਸਾਰਿਆਂ ਨੇ ਉੱਥੇ ਨੇ ਬਾਕੀ ਸਮਰਥਕ ਇੱਥੇ ਨੇ ਸਾਰੇ ਆ ਰਹੇ ਭੈਣ ਭਰਾ ਤੇ ਉਹ ਵੀ ਆਉਣਗੇ ਅੱਜ ਪਿਛਲੇ 6 ਕਰ ਮਹੀਨੇ ਤੋਂ ਨਾਬਾ ਜੀਲ ਤੇ ਪੰਨ ਸੀਗੇ ਲੱਗਦਾ ਕਿ ਵੱਡੀ ਜਿੱਤ ਹੋਈ ਹੈ ਗੁਰੂ ਸਾਹਿਬ ਨੇ ਵੱਡੀ ਜਿੱਤ ਕੀਤੀ ਇਹ ਤਾਂ ਵੱਡੀ ਜਿੱਤ ਕੀ ਹੁਣੀ ਸੀ ਹੋਰ ਸਰਕਾਰਾਂ ਨੇ ਥੋੜਾ ਜਿਹਾ ਹੋਰ ਲਾਇਆ ਆਪਾਂ ਸਾਰੇ ਜਾਣਦੇ ਆ ਭੱਲੀ ਭਾਰਤ ਵੀ ਸਾਰਾ ਝੂਠ ਦਾ ਬੁਨਿਆਦ ਉਹਨਾਂ ਹੀ ਇੱਕ 5 ਪੈਸੇ ਦੀ ਰਿਕਵਰੀ ਨਹੀਂ ਹੋਈ ਕਿ 5 ਰੁਪਏ ਦੀ ਰਿਕਵਰੀ ਨਹੀਂ ਹੋਈ ਤੇ ਅਮਦਨ ਤੋਂ ਵੱਧ ਜਿਆਦਾ ਦਾ ਕੇਸ ਪਾ ਕੇ ਹੰਡਾ ਡਕਿਆ ਸੀ ਸਪਰੀਮ ਕੋਰਟ ਨੇ ਰਾਹਤ ਦਿੱਤੀ ਹੈ ਧੰਨਵਾਦੀਆਂ ਉਹਨਾਂ ਦੇ ਜੀ ਜਲਦ ਤੱਕ ਹਰਿਆ ਹੋ ਜਾਂਦੀ ਹੈ ਕੱਲ ਤੱਕ ਆ ਜਣੇ ਹਾਂਜੀ ਕੱਲ ਤੱਕ ਆ ਜਣੇ ਸਾਡੇ ਲਈ ਅੱਜ ਬੜਾ ਖੋਲ ਹਾਂਜੀ ਸਰ ਕੀ ਨਾਮ ਐਡਵੋਕੇਟ ਬਿਕਰੀ ਪਾਟ ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ ਬੇਲ ਮਿਲ ਚੁੱਕੀ ਹੈ ਰਿਹਾ ਸਾਹਿਬ ਨੂੰ ਕੀ ਕੁਝ ਕਹਿਣਾ ਚਾਹੋਗੇ ਵੇਖੋ ਪ੍ਰਮਾਤਮਾ ਦੀ ਰਜ਼ਾ ਨਾਲ ਸਾਨੂੰ ਬਹੁਤ ਵੱਡੀ ਰੀਲੀਫ ਸੁਪਰੀਮ ਕੋਰਟ ਤੋਂ ਮਿਲੀ ਹੈ ਸਾਨੂੰ ਇਸ ਦੀ ਆਸ ਵੀ ਹੈ ਕਿ ਸੀ ਕਿਉਂਕਿ ਜਿਹੜਾ ਮਜੀਠੀਆ ਸਾਹਿਬ ਦੇ ਖਿਲਾਫ ਐਫ ਆਈ ਆਰ ਸੀ ਨਾ ਉਹ ਬਿਲਕੁਲ ਝੂਠੀ ਜੀ ਤਥਾਂ ਤੋਂ ਰਹਿ ਸੀ ਤੇ ਸਾਨੂੰ ਪੂਰੀ ਆਸ ਸੀ ਕਿ ਸੁਪਰੀਮ ਕੋਰਟ ਸਾਨੂੰ ਰਾਹ ਦਵੇਗੀ